ਸਤਿ ਸ਼੍ਰੀ ਅਕਾਲ ਦੋਸਤੋ। Rajvir Jawanda ਇੱਕ ਅਜਿਹਾ ਪੰਜਾਬੀ ਸਿੰਗਰ ਜਿਸ ਦੇ ਸਟਾਈਲ ਤੇ ਜਿਸ ਦੇ ਗਾਇਕੀ ਦੇ ਫੈਨਸ ਪੂਰੀ ਦੁਨੀਆ ਦੇ ਵਿੱਚ ਮੌਜੂਦ ਨੇ ਤੇ ਆਉਂਦੇ ਸਮੇਂ ਦੇ ਵਿੱਚ ਸਾਨੂੰ ਐਕਟ ਕਰਦੇ ਵੀ ਵਿਖਣਗੇ ਫਿਲਮ ਮਿੰਦੋ ਤਹਿਸੀਲਦਾਰਨੀ ਦੇ ਵਿੱਚ। Rajvir Jawanda ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇੱਕ ਇਨਫੋਰਮੇਸ਼ਨ ਸ਼ੇਅਰ ਕੀਤੀ ਹੈ। ਇਸ ਇਨਫੋਰਮੇਸ਼ਨ ਦੇ ਵਿੱਚ Rajvir Jawanda ਨੇ ਦੱਸਿਆ ਕਿ ਉਹ ਬਹੁਤ ਹੀ ਜਲਦ Byg Byrd ਦੇ ਨਾਲ ਆਪਣਾ ਨਵਾਂ ਗਾਣਾ ਲੈ ਕੇ ਆਉਣਗੇ।
ਇਸ ਬਾਰੇ ਚ ਇਨਫੋਰਮੇਸ਼ਨ Rajvir Jawanda ਤੇ Byg Byrd ਨੇ ਆਪਣੇ ਸੋਸ਼ਲ ਮੀਡੀਆ ਤੇ ਗਾਣੇ ਨੂੰ ਰਿਕਾਰਡ ਕਰਦਿਆਂ ਦੀ ਵੀਡੀਓਜ਼ ਨੂੰ ਸ਼ੇਅਰ ਕਰਕੇ ਦਿੱਤੀ ਹੈ। ਆਓ ਨਜ਼ਰ ਮਾਰੀਏ ਇਹਨਾਂ ਦੋਨਾਂ ਦੀ ਸ਼ੇਅਰ ਕੀਤੀਆਂ ਗਈਆਂ ਇਹਨਾਂ ਵੀਡੀਓਜ਼ ਤੇ।
Rajvir Jawanda ਦੇ ਜ਼ਿਆਦਾਤਰ ਗਾਣੇ ਰੋਮਾਂਟਿਕ ਸੌਂਗਸ ਹੁੰਦੇ ਨੇ, ਬਟ ਤੁਹਾਨੂੰ ਕੀ ਲੱਗਦਾ Rajvir Jawanda ਦਾ ਨਵਾਂ Byg Byrd ਦੇ ਨਾਲ Song ਕਿਹੋ ਜਿਹਾ ਹੋਏਗਾ? ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਨੀਚੇ ਦਿੱਤੇ ਗਏ ਕਮੈਂਟ ਬਾਕਸ ਦੇ ਵਿੱਚ। ਤੇ ਨਵੇਂ ਤੇ ਲੇਟੈਸਟ ਅਪਡੇਟਸ ਲਈ ਤੁਸੀਂ ਜੁੜੇ ਰਹਿਣਾ Dainik Savera TV ਦੇ ਨਾਲ and don't forget to subscribe our YouTube channel Savera Star Talks.